ਇੱਕ ਟਨ ਦਾ ਏਸੀ ਸਾਢੇ ਉੱਨੀ ਹਜ਼ਾਰ ਰੁਪਏ ਦਾ, ਡੇਢ ਟਨ ਦਾ ਏਸੀ ਤੇਈ ਹਜ਼ਾਰ ਰੁਪਏ ਦਾ ਮਿਲ ਜੂਗਾ, ਪੰਜ ਸਟਾਰ ਹਨਾ ਵੀਰੇ, ਲੋਇਡ ਕੰਪਨੀ ਦਾ। ਇਹ ਤੁਹਾਨੂੰ ਦਿਖਾ ਰਹੇ ਆ ਬਾਈ। ਤੇ ਚਾਹੇ ਜਿਹੜੇ ਲੋਕ ਲੈ ਕੇ ਗਏ ਆ ਬਾਈ, ਕਿਤੇ ਸ਼ਿਕਾਇਤ ਤਾਂ ਨਹੀਂ ਆਈ ਹੁਣ ਤੱਕ?
ਨਾ ਨਾ ਨਾ, ਉਹ ਫੁੱਲ ਗਾਰੰਟੀ, ਕੋਈ ਪ੍ਰੋਬਲਮ ਆ ਗਈ ਆਪਾਂ ਬੈਠੇ ਆ, ਪੀਸ ਚੇਂਜ।
ਵਧੀਆ ਚੱਲੀ ਜਾਂਦਾ। ਬਾਕੀ ਬਾਈ ਉਹਨਾਂ ਰਿਪੇਅਰਾਂ ਦਾ ਵੀ ਕੰਮ ਆ, ਪੀਸ ਬਾਈ ਉਹਦੀ ਚੇਂਜ ਕਰ ਦੇਣਗੇ ਜੇ ਕੋਈ ਪ੍ਰੋਬਲਮ ਆ ਗਈ ਨਾ। ਦੂਜੇ ਮੈਂ ਜਿਵੇਂ ਆਹ ਪਏ ਆ ਵਿੰਡੋ,
ਵਿੰਡੋ ਏਸੀ ਆ, ਇਹ ਵਿੰਡੋ ਏਸੀ ਆਪਣੇ ਤੋਂ ਨੌ ਹਜ਼ਾਰ ਤੋਂ ਲੈ ਕੇ ਜੀ।
ਵਿੰਡੋ ਏਸੀ ਬਾਈ ਨੌ ਹਜ਼ਾਰ ਤੋਂ ਪਚਾਸੀ ਸੌ ਨੌ ਹਜ਼ਾਰ ਦਾ ਤੁਹਾਨੂੰ ਵਿੰਡੋ ਏਸੀ ਮਿਲ ਜੂਗਾ। ਵਿੰਡੋ ਏਸੀ ਇਹਨਾਂ ਕੋਲ ਮਿਲ ਜਾਣਗੇ। ਆ ਵੱਡਾ ਆ ਗਿਆ ਬਾਈ, ਦੋ ਟਨ ਦਾ ਆ ਗਿਆ, ਦੋ ਟਨ ਦਾ ਏਸੀ ਪਿਆ ਬਾਈ ਇੱਥੇ। ਬਾਈ ਦੋ ਟਨ ਦਾ ਕਿੰਨੇ ਦਾ ਮਿਲ ਜੂ?
ਦੋ ਟਨ ਦਾ ਮੈਨੂੰ ਸਾਢੇ ਛੱਬੀ ਹਜ਼ਾਰ ਰੁਪਏ ਦਾ ਜੀ।
ਸਾਢੇ ਛੱਬੀ ਹਜ਼ਾਰ ਦਾ ਸਿਰਫ। ਇਹ ਤਾਂ ਆਮ ਬਾਜ਼ਾਰ ਦੇ ਵਿੱਚ ਇਹਦਾ ਰੇਟ ਕੀ ਚੱਲਦਾ ਹੋਊ ਘੱਟੋ ਘੱਟ?
ਪਚਵੰਜਾ ਹਜ਼ਾਰ ਪਲੱਸ ਹੋਊਗਾ ਵੀਰੇ।
ਗਰਮੀਆਂ ਦਾ ਬਾਈ ਸੀਜ਼ਨ ਆ ਗਿਆ ਤੇ ਆਹ ਵੀਡੀਓ ਹਰੇਕ ਬੰਦੇ ਦੇ ਫਾਇਦੇ ਦੀ ਹੋਣ ਵਾਲੀ ਆ। ਤੁਸੀਂ ਇਧਰਲੇ ਪਾਸੇ ਏਸੀ ਦੇਖੋ ਕਿੰਨੇ ਪਏ ਆ। ਆਪਾਂ ਬਾਜ਼ਾਰਾਂ ਦੇ ਵਿੱਚ ਏਸੀਆਂ ਦਾ ਰੇਟ ਪਤਾ ਕਰਦੇ ਆ ਬਾਈ, ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਤੱਕ ਪਹੁੰਚਿਆ ਪਿਆ, ਪਰ ਜਿੰਨੇ ਆਹ ਏਸੀ ਆ ਹੈ ਤਾਂ ਇਹ ਨਵੇਂ ਹੀ ਆ, ਪਰ ਇਹ ਤੁਹਾਨੂੰ ਅੱਧ ਰੇਟ ਦੇ ਵਿੱਚ ਮਿਲ ਜਾਣਗੇ। ਬਾਈ ਨਾਲ ਮਿਲਾਉਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਉਹ ਠੀਕ ਹੋ ਬਾਈ?
ਵਧੀਆ ਵਧੀਆ।
ਬਾਈ ਇਹ ਕੀ ਸਿਸਟਮ ਆ ਯਾਰ, ਆ ਜਿੰਨੇ ਏਸੀ ਪਏ ਹੈ ਨਵੇਂ ਹੀ ਆ ਕਿ ਕੀ ਸਿਸਟਮ?
ਇਹ ਸਾਰੇ ਨਵੇਂ ਪੀਸ ਆ ਵੀਰੇ, ਜਿਹਨਾਂ ਸਕ੍ਰੈਚ ਪੀਸ ਨਹੀਂ ਹੁੰਦੇ ਕੰਪਨੀ ਚੋਂ, ਇਹ ਮਾੜਾ ਮੋਟਾ ਕੋਈ ਡੈਂਟ ਲੱਗ ਗਿਆ, ਕੋਈ ਝਰੀਟ ਲੱਗ ਗਈ, ਇਹ ਸਾਰੇ ਉਹ ਪੀਸ ਆ ਵੀਰੇ ਕੰਪਨੀ ਤੋਂ ਰਿਜੈਕਟ ਸਕ੍ਰੈਚ।
ਅੱਛਾ, ਇਹ ਇਹਦੇ ਵਿੱਚ ਕੋਈ ਖਰਾਬੀ ਨਹੀਂ ਹੈਗੀ?
ਖਰਾਬੀ ਕਿਸੇ ਪੀਸ 'ਚ ਨਹੀਂ ਹੋਗੀ।
ਬਾਈ ਇਹਦੇ ਵਿੱਚ ਕੋਈ ਖਰਾਬੀ ਨਹੀਂ, ਸਾਰੀਆਂ ਕੰਪਨੀਆਂ ਦੇ ਮਿਲ ਜਾਣਗੇ। ਲੋਇਡ ਦੇ ਪਏ ਆ ਨਾ ਬਾਈ, ਇਹ ਸਾਰੇ ਲੋਇਡ ਦੇ ਹੀ ਆ ਗਏ ਜਿੰਨੇ ਵੀ ਆ।
ਇਧਰਲੇ ਪਾਸੇ ਸਾਰਾ ਲੋਇਡ ਦਾ ਮਾਲ।
ਹੋਰ ਕਿਹੜੀਆਂ ਕਿਹੜੀਆਂ ਕੰਪਨੀਆਂ?
ਆਪਣਾ ਕੈਰੀਅਰ ਦਾ ਮਾਲ ਆ ਜਾਂਦਾ, ਪੈਨਾਸੋਨਿਕ ਦਾ ਮਾਲ ਆ ਜਾਂਦਾ ਵੀਰੇ। ਹਾਂਜੀ, ਵਰਲਪੂਲ ਦਾ ਮਾਲ।
ਸਾਰੀਆਂ ਚੰਗੀਆਂ ਕੰਪਨੀਆਂ ਹੀ ਆ। ਜਿਹੜੀਆਂ ਕੰਪਨੀਆਂ ਬਾਈ ਬਾਜ਼ਾਰ ਦੇ ਵਿੱਚ ਚੱਲਦੀਆਂ ਉਹ ਕੰਪਨੀਆਂ ਨੇ ਇਹ। ਇਧਰਲੇ ਪਾਸੇ ਦੇਖੋ ਤੁਸੀਂ, ਤੇ ਇਹਨਾਂ ਦੀ ਬਾਈ ਗਾਰੰਟੀ ਗਰੰਟੀ ਹੁੰਦੀ ਹੈ?
ਗਾਰੰਟੀ ਇਹਨਾਂ ਦੀ ਸੀਜ਼ਨ ਦੀ ਹੁੰਦੀ ਵੀਰੇ ਆਪਣੇ।
ਸੀਜ਼ਨ ਦੀ ਗਾਰੰਟੀ?
ਸੀਜ਼ਨ ਦੀ ਫੁੱਲ।
ਇੱਕ ਸੀਜ਼ਨ ਦੀ ਫੁੱਲ ਗਾਰੰਟੀ ਦਿੰਦੇ ਹੋ ਤੁਸੀਂ?
ਹੁੰਦੀ ਹੈ।
ਠੀਕ ਆ। ਬਾਕੀ ਪੰਜ ਸਾਲ ਦੀ ਹੁੰਦੀ ਕੰਪਰੈਸ਼ਰ ਕੰਪਰੈਸ਼ਰ ਦੀ?
ਕੰਪਰੈਸ਼ਰ ਬਾਈ ਇਹਨਾਂ ਦਾ ਕੁਝ ਹੁੰਦਾ ਹੀ ਨਹੀਂ ਯਾਰ ਇਹਨਾਂ।
ਹੁੰਦਾ ਹੀ ਨਹੀਂ ਕੁਛ ਨਾ ਛੇਤੀ। ਆਹ ਦੇਖੋ ਬਾਈ ਏਸੀ ਤੇ ਮਾੜਾ ਨਿਗਾਹ ਮਰਾ ਦਿਓ ਆ ਕੇ ਵੀਰੇ ਇੱਥੇ। ਤੇ ਇਹ ਇਨਵਰਟਰ ਏਸੀ ਕਿ ਨਾਰਮਲੀ ਵੀ ਮਿਲ ਜਾਣਗੇ?
ਨਾਰਮਲ ਵੀ ਮਿਲ ਜਾਂਦੇ ਆਪਣੇ ਕੋਲ, ਇਨਵਰਟਰ ਏਸੀ ਦੋਨੋਂ।
ਇਨਵਰਟਰ ਏਸੀ ਵੀ ਆ, ਦੋਨੇ ਤਰ੍ਹਾਂ ਦੇ ਏਸੀ ਆ ਬਾਈ, ਚੈੱਕ ਕਰੋ। ਹੋਰ ਆਏ ਤਾਂ ਨਹੀਂਗਾ ਬਾਈ ਇੱਕ ਵਾਰ ਬੰਦਾ ਲੈ ਗਿਆ ਬਾਅਦ ਚੋਂ ਖਰਾਬੀ ਆ?
ਨਾ ਨਾ ਨਾ, ਉਹ ਆਪਣੀ ਸਿਰਦਰਦੀ ਬਾਈ।
ਕਿੰਨੇ ਟਾਈਮ ਤੋਂ ਕੰਮ ਕਰਦੇ ਹੋ?
ਆਪਾਂ ਨੂੰ ਪੰਜ ਸਾਲ ਹੋ ਗਏ ਬਾਈ ਕੰਮ ਕਰਦੇ ਨੂੰ।
ਪੰਜ ਸਾਲ ਹੋ ਗਏ ਬਾਈ। ਤੇ ਦੇਖੋ ਬਾਈ ਚੈੱਕ ਕਰੋ ਤੁਸੀਂ। ਤੇ ਇਹ ਜਿਵੇਂ ਹੁਣ ਬਾਈ ਇਹ ਏਸੀ ਸਾਰੇ ਪਏ ਆ ਨਾ, ਤੇ ਜਿਵੇਂ ਕਿਸੇ ਨੇ ਲੈਣਾ ਤੇ ਫਿਟਿੰਗ ਵਗੈਰਾ ਦਾ ਵੀ ਤੁਸੀਂ ਕਰ ਦਿੰਦੇ ਹੋ ਸਾਰਾ?
ਫਿਟਿੰਗ ਵਗੈਰਾ ਸਾਰਾ ਕੁਝ ਵੀਰੇ ਓਕੇ ਕਰਕੇ ਦੇਵਾਂਗੇ। ਹਾਂਜੀ।
ਤੇ ਚਾਹੇ ਜਿਹੜੇ ਲੋਕ ਲੈ ਕੇ ਗਏ ਆ ਬਾਈ, ਕਿਤੇ ਸ਼ਿਕਾਇਤ ਤਾਂ ਨਹੀਂ ਆਈ ਹੁਣ ਤੱਕ?
ਨਾ ਨਾ ਨਾ, ਉਹ ਫੁੱਲ ਗਾਰੰਟੀ, ਕੋਈ ਪ੍ਰੋਬਲਮ ਆ ਗਈ ਆਪਾਂ ਬੈਠੇ ਆ, ਪੀਸ ਚੇਂਜ।
ਵਧੀਆ ਚੱਲੀ ਜਾਂਦਾ। ਬਾਕੀ ਬਾਈ ਉਹਨਾਂ ਰਿਪੇਅਰਾਂ ਦਾ ਵੀ ਕੰਮ ਆ, ਪੀਸ ਬਾਈ ਉਹਦੀ ਚੇਂਜ ਕਰ ਦੇਣਗੇ ਜੇ ਕੋਈ ਪ੍ਰੋਬਲਮ ਆ ਗਈ ਨਾ ਬਾਈ। ਲੈ ਵੀ ਐਡੀ ਗਾਰੰਟੀ ਬੰਦੇ ਦੇ ਰਹੇ ਆ। ਤੇ ਇਹ ਸਾਰੇ ਜਿਹੜੇ ਮਾੜੇ ਮੋਟੇ ਕੋਈ ਝਰੀੜ ਝਰੂੜ ਹੋ ਜਾਂਦੀ ਆ, ਤੇ ਆਪਣੇ ਤਾਂ ਹੁਣ ਮਾੜੀ ਮੋਟੀ ਘਰੇ ਕੋਈ ਝਰੀੜ ਵੱਜ ਜੇ ਆਪਾਂ ਮਾੜਾ ਮੋਟੇ ਸੈੱਟ ਕਰ ਲੈਂਦੇ ਆ। ਕੰਪਨੀ ਦਾ ਕੀ ਹੁੰਦਾ, ਮਾੜਾ ਮੋਟਾ ਕੁਝ ਹੋ ਗਿਆ ਉਹਨਾਂ ਦਾ ਬਾਹਰ ਸੱਟ ਦੇਣਾ ਚੱਕ ਕੇ ਨਾ ਬਾਈ, ਤੇ ਉਹ ਸਿਸਟਮ ਹੁੰਦਾ ਇਹ। ਇਹਨਾਂ ਦੇ ਖਰਾਬੀ ਕੋਈ ਨਹੀਂ ਹੁੰਦੀ, ਮਾੜੀ ਮੋਟੀ ਕਿਤੇ ਝਰੀਟ ਹੋਊਗੀ ਕਿਸੇ ਪਾਸਿਓਂ ਮਾੜਾ ਮੋਟਾ ਹਾਂ ਡੈਂਟ ਡੁੰਟ ਹੁੰਦਾ, ਹੋਰ ਕੋਈ ਚੱਕਰ ਨਹੀਂ ਹੁੰਦਾ ਇਹਨਾਂ ਦੇ ਵਿੱਚ ਬਾਈ।
ਮਾੜਾ ਮੋਟਾ ਡੈਂਟ,
ਘਰੇ ਲਾ ਲਿਓ, ਜਿੰਨਾ ਟਾਈਮ ਮਰਜ਼ੀ ਚਲਾਓ ਹਨਾ। ਨਵਾਂ ਏਸੀ ਬਾਈ ਹੁਣ ਬਾਜ਼ਾਰ ਦੇ ਵਿੱਚ ਜਦੋਂ ਜਾਂਦੇ ਆ ਲੋਇਡ ਦਾ ਹੀ ਲਾ ਲਓ ਆਪਾਂ, ਚਾਲੀ ਚੁਲੀ ਹਜ਼ਾਰ ਦਾ ਮਿਲਦਾ ਹਨਾ। ਇਹ ਡੇਢ ਟਨ ਦਾ ਕਿ ਇੱਕ ਟਨ ਦਾ?
ਡੇਢ ਟਨ, ਇੱਕ ਟਨ, ਦੋ ਟਨ ਸਾਰੇ ਪੀਸ ਮਿਲ
ਸਾਰੇ ਹੀ ਮਿਲ ਜਾਣਗੇ, ਹਰੇਕ ਸਹੂਲਤ ਮਿਲ ਜੂਗੀ।
ਲੈ ਵੀ, ਤੇ ਇਹ ਬਾਈ ਕਿੰਨੇ ਦਾ ਮਿਲੂਗਾ ਏਸੀ? ਆਪਾਂ ਨੂੰ ਡੇਢ ਟਨ ਦਾ ਪੁੱਛ ਲਈਏ ਜੇ।
ਇਹ ਡੇਢ ਟਨ ਦਾ ਵੀਰੇ ਆਪਣੇ ਕੋਲ ਪੰਜ ਸਟਾਰ ਮਿਲ ਜੂਗਾ ਤੇਈ ਹਜ਼ਾਰ ਰੁਪਏ ਦੀ ਰੇਂਜ 'ਚ।
ਪੰਜ ਸਟਾਰ ਤੇਈ ਹਜ਼ਾਰ ਰੁਪਏ ਸਿਰਫ ਤੇਈ ਹਜ਼ਾਰ?
ਦੀ ਰੇਂਜ, ਹਾਂਜੀ। ਹਾਂਜੀ।
ਉਹ ਇਹ ਚਾਲੀ ਚੁਲੀ ਹਜ਼ਾਰ ਤੱਕ।
ਹਾਂ, ਚਾਲੀ ਚੁਲੀ ਹਜ਼ਾਰ ਦਊਗਾ ਵੀਰੇ।
ਹਾਂ, ਤੇ ਇੱਕ ਟਨ ਦਾ ਕਿੰਨੇ ਦਾ ਮਿਲੂਗਾ ਬਾਈ?
ਇੱਕ ਟਨ ਦਾ ਮਿਲੂਗਾ ਜੀ ਸਾਢੇ ਉੱਨੀ ਹਜ਼ਾਰ ਰੁਪਏ ਦਾ।
ਇੱਕ ਟਨ ਦਾ ਏਸੀ ਸਾਢੇ ਉੱਨੀ ਹਜ਼ਾਰ ਰੁਪਏ ਦਾ, ਡੇਢ ਟਨ ਦਾ ਏਸੀ ਤੇਈ ਹਜ਼ਾਰ ਰੁਪਏ ਦਾ ਮਿਲ ਜੂਗਾ, ਪੰਜ ਸਟਾਰ ਹਨਾ ਵੀਰੇ, ਲੋਇਡ ਕੰਪਨੀ ਦਾ। ਇਹ ਤੁਹਾਨੂੰ ਦਿਖਾ ਰਹੇ ਆ ਬਾਈ। ਦੂਜੇ ਦਿਖਾਈਏ ਬਾਈ ਆਪਾਂ? ਆਜੋ ਆਪਾਂ ਦਿਖਾਉਣੇ। ਇਹ ਤਾਂ ਬਾਈ ਹਜੇ ਡੈਮੋ ਆ ਕਹਿ ਦਈਏ ਵੀ, ਇਹ ਤਾਂ ਟ੍ਰੇਲਰ ਆ। ਹੋਰ ਬਾਈ ਉਹਨਾਂ ਦੇ ਕੋਲੇ ਏਸੀ ਬਹੁਤ ਜ਼ਿਆਦਾ ਪਏ ਆ ਤੇ ਇਹਨਾਂ ਦੇ ਕੋਲੇ, ਬਾਈ ਉਹਨਾਂ ਦੇ ਕੋਲੇ ਆਉਂਦੇ ਰਹਿੰਦੇ। ਬਾਈ ਕੰਪਨੀ ਵੱਲੋਂ ਹੀ ਆਉਂਦੇ ਤੁਹਾਡੇ ਕੋਲੇ?
ਜੀ ਵੀਰੇ, ਕੰਪਨੀ ਦੇ ਜਿਹੜੇ ਸਕ੍ਰੈਚ ਪੀਸ ਹੁੰਦੇ ਨਾ ਕੰਪਨੀ ਦਾ।
ਜੀ ਬਾਈ।
ਹਾਂ, ਲੋਟ ਆਉਂਦਾ ਹੁੰਦਾ ਆਪਣੇ ਕੋਲੇ।
ਲਓ ਜੀ, ਆਹ ਦੇਖੋ ਬਾਈ ਇਧਰਲੇ ਪਾਸੇ, ਮੈਂ ਕਹਿੰਦਾ ਆਹ ਚੈੱਕ ਕਰੋ ਤੁਸੀਂ ਬਾਈ, ਮੇਲਾ ਲੱਗਿਆ ਪਿਆ ਇੱਥੇ। ਜਿੰਨੇ ਏਸੀ ਆ ਕੈਰੀਅਰ ਦੇ ਆ ਗਏ ਨਾ ਬਾਈ, ਵਰਲਪੂਲ ਦੇ ਆ ਗਏ, ਸਾਰੀਆਂ ਕੰਪਨੀਆਂ ਦੇ ਏਸੀ ਪਏ ਆ ਇੱਥੇ ਨਾ ਬਾਈ। ਤੇ ਇਹ ਚੈੱਕ ਕਰੋ ਬਾਈ, ਇਹਨਾਂ ਦੇ ਰੇਟ ਦੇ ਵਿੱਚ ਫਰਕ ਹੈਗਾ ਕੋਈ?
ਨਹੀਂ, ਇਹ ਪੁਰਾਣੇ ਪੀਸ ਵਿੱਚ ਵੀ ਆਪਣੇ ਯੂਜ਼ ਮਾੜੇ ਮੋਟੇ ਚੱਲੇ ਹੁੰਦੇ ਹਾਂ, ਇਹ ਵੀ ਆਪਾਂ ਕਹਿੰਦੇ ਨੇ ਵੀ ਇਹ ਕਿਤੇ ਸਾਲ ਛੇ ਮਹੀਨੇ ਹੀ ਚੱਲੇ ਪੀਸ ਗਏ, ਆਹ ਸਾਈਡ ਪਏ ਜਿਹੜੇ ਉਹ, ਬਾਕੀ ਸਾਰੇ ਲੋਇਡ ਦਾ ਮਾਲ ਪਿਆ ਜੀ ਆਪਣੇ ਕੋਲ।
ਨੇ, ਇਹ ਵੀ ਮਿਲ ਜਾਣਗੇ। ਬਾਕੀ ਸਾਰਾ ਲੋਇਡ ਦਾ ਮਾਲ ਪਿਆ ਨਾ। ਤੇ ਇਹ ਬਾਈ ਚੱਲੇ ਪੀਸ ਆ, ਇਹਨਾਂ ਦਾ ਕੀ ਰੇਟ ਚ ਮਿਲੂਗਾ ਜੀ?
ਡਿਸਕਾਊਂਟ ਹੁੰਦੇ ਆ ਬਾਈ ਯਾਰ, ਕੋਈ ਪੰਦਰਾਂ ਹਜ਼ਾਰ, ਕੋਈ ਸੋਲਾਂ ਹਜ਼ਾਰ, ਕੋਈ ਚੌਦਾਂ ਹਜ਼ਾਰ, ਅੱਡੋ ਅੱਡ ਰੇਂਜ ਤੇ ਆ।
ਜਿੰਨੇ ਕੁ ਹਿਸਾਬ ਨਾਲ ਮਿਲ ਜਾਂਦਾ ਨਾ।
ਸਪਲੈਟ ਏਸੀ ਆਪਣੇ ਕੋਲੇ ਬਾਰਾਂ ਤੇਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਵਾ।
ਸਪਲੈਟ ਏਸੀ ਬਾਰਾਂ ਤੇਰਾਂ ਹਜ਼ਾਰ ਤੋਂ। ਦੂਜੇ ਮੈਂ ਜਿਵੇਂ ਆਹ ਪਏ ਆ ਵਿੰਡੋ।
ਵਿੰਡੋ ਏਸੀ ਆ, ਇਹ ਵਿੰਡੋ ਏਸੀ ਆਪਣੇ ਤੋਂ ਨੌ ਹਜ਼ਾਰ ਤੋਂ ਲੈ ਕੇ ਜੀ।
ਵਿੰਡੋ ਏਸੀ ਬਾਈ ਨੌ ਹਜ਼ਾਰ ਤੋਂ, ਪਚਾਸੀ ਸੌ ਨੌ ਹਜ਼ਾਰ ਦਾ ਤੁਹਾਨੂੰ ਵਿੰਡੋ ਏਸੀ ਮਿਲ ਜੂਗਾ। ਵਿੰਡੋ ਏਸੀ ਇਹਨਾਂ ਕੋਲ ਮਿਲ ਜਾਣਗੇ। ਕੋਈ ਬੰਦਾ ਹੁੰਦਾ ਕਹਿੰਦਾ ਵੀ ਵਿੰਡੋ ਲਾਉਣਾ ਆਪਦੇ ਘਰੇ, ਤਾਂ ਵਿੰਡੋ ਵੀ ਇਹਨਾਂ ਦੇ ਕੋਲੋਂ ਲਿਜਾ ਸਕਦਾ। ਇਹ ਮਾਸਟਰਮਾਈਂਡ ਦਾ ਇੱਕ ਲੋਇਡ ਦਾ ਪਿਆ ਨਾ ਬਾਈ, ਤੇ ਇਹ ਕੰਪਨੀਆਂ ਦੇ ਏਸੀ ਇਹਨਾਂ ਦੇ ਕੋਲ ਮਿਲ ਜਾਣਗੇ। ਸਭ ਤੋਂ ਵੱਡੀ ਗੱਲ ਆ ਕਿ ਚੰਗੀਆਂ ਕੰਪਨੀਆਂ ਮਿਲਣਗੀਆਂ। ਜਿੰਨੀਆਂ ਚੰਗੀਆਂ ਕੰਪਨੀਆਂ ਲੋਕਾਂ ਦੇ ਘਰੇ ਤੁਸੀਂ ਏਸੀ ਲੱਗੇ ਦੇਖਦੇ ਹੋ, ਉਹ ਕੰਪਨੀਆਂ ਦੇ ਏਸੀ ਇਹਨਾਂ ਦੇ ਕੋਲ ਤੁਹਾਨੂੰ ਮਿਲਣਗੇ। ਤੇ ਆਹ ਦੇਖੋ ਤੁਸੀਂ, ਇੱਧਰਲੇ ਪਾਸੇ ਲੋਇਡ ਦੇ ਪਏ ਆ।
ਜਿਵੇਂ ਪੈਨਾਸੋਨਿਕ ਦੇ ਸਕ੍ਰੈਚ ਪੀਸ ਪਏ, ਸਕ੍ਰੈਚ ਪੀਸ ਚ ਆਏ ਵੇ ਆ।
ਜੀ ਬਾਈ।
ਹਾਂ, ਜਿਵੇਂ ਪੰਜ ਸਟਾਰ ਪੀਸ ਹੈ ਪੈਨਾਸੋਨਿਕ ਦੇ, ਘੱਟ ਤੋਂ ਘੱਟ ਪੰਜਾਹ ਪਚਵੰਜਾ ਹਜ਼ਾਰ ਦੇ ਏਸੀ ਹੋਣਾ ਇਹ।
ਜੀ ਬਾਈ।
ਹਾਂਜੀ, ਇਹ ਸਾਰੇ ਪੈਨਾਸੋਨਿਕ ਦੇ ਮਿਲ ਜਾਣੇ, ਕੈਰੀਅਰ ਮਿਲ ਜੂਗਾ ਜੀ, ਵੋਲਟਾਸ ਵੀ ਮਿਲ ਜਾਂਦਾ ਆਪਣੇ ਕੋਲੇ, ਲੋਇਡ ਵੀ ਹੈ।
ਅੱਛਾ, ਲੋਇਡ ਵੀ ਹੈ।
ਹਾਂਜੀ, ਇਹ ਲੋਟ ਆਉਂਦੇ ਹੁੰਦੇ ਵੀਰੇ, ਇਦਾਂ ਨਹੀਂ ਆਪਣੇ ਕੋਲੇ ਜਿਵੇਂ ਸੌ ਪੀਸ ਹਾਂ, ਇਕੱਠੇ ਪੀਸ ਦਾ ਲੋਟ ਆਉਂਦਾ ਹੁੰਦਾ।
ਇਕੱਠੇ ਹੀ ਆਉਂਦੇ ਆ। ਇਕੱਠਾ ਪੀਸ ਆਉਂਦਾ ਨਾ। ਲਓ ਜੀ, ਇਕੱਠੇ ਪੀਸ ਬਾਈ ਹੋਰਾਂ ਦੇ ਕੋਲੇ ਆਉਂਦੇ ਆ ਬਾਈ। ਤੇ ਇੱਕ ਵਾਰ ਆਪਾਂ ਮਾੜਾ ਜਿਹਾ ਯਕੀਨ ਲੋਕਾਂ ਨੂੰ ਦਵਾ ਦਈਏ ਬਾਈ, ਨਵੇਂ ਹੀ ਹੁੰਦੇ ਆ ਨਾ ਜਮਾਂ?
ਹਾਂ, ਜਮਾਂ ਨਵੇਂ ਹੁੰਦੇ।
ਜਮਾਂ ਨਵੇਂ ਹੁੰਦੇ ਆ ਬਾਈ, ਬਸ ਡੱਬਾ ਨਹੀਂ ਹੁੰਦਾ ਨਾਲ ਕਹਿ ਲਈਏ ਨਾ, ਜਿਵੇਂ ਕੰਪਨੀ ਵੱਲੋਂ ਕਹਿੰਦੇ ਲਿਫਾਫਾ ਲਫੂਫਾ ਚੜਿਆ ਹੁੰਦਾ, ਉਹ ਨਹੀਂ ਚੜਿਆ ਹੁੰਦਾ। ਬਸ ਜਿਹੋ ਜਿਹਾ ਤੁਸੀਂ ਕੰਪਨੀ ਚੋਂ ਨਵਾਂ ਲੈ ਕੇ ਘਰੇ ਖੋਲ ਲਿਆ, ਉਹੋ ਜਿਹਾ ਹੀ ਇਹ ਆ ਨਾ। ਹੋਰ ਇਹਦੇ ਵਿੱਚ ਕੋਈ ਸਿਸਟਮ ਨਹੀਂ ਹੁੰਦਾ। ਗਾਰੰਟੀ ਬਾਈ ਹੋਰੀ ਆਪਦੀ ਦੇ ਰਹੇ ਆ, ਹੋਰ ਤੁਹਾਨੂੰ ਚਾਹੀਦਾ ਹੀ ਕੀ ਹੈ ਨਾ। ਤੇ ਬਾਕੀ ਸਾਰੇ ਹੀ ਮਿਲ ਜਾਣਗੇ। ਆ ਵੱਡਾ ਆ ਗਿਆ ਬਾਈ, ਦੋ ਟਨ ਦਾ ਆ ਗਿਆ। ਦੋ ਟਨ ਦਾ ਏਸੀ ਪਿਆ ਬਾਈ ਇੱਥੇ। ਬਾਈ, ਦੋ ਟਨ ਦਾ ਕਿੰਨੇ ਦਾ ਮਿਲ ਜੂ?
ਦੋ ਟਨ ਦਾ ਮੈਨੂੰ ਸਾਢੇ ਛੱਬੀ ਹਜ਼ਾਰ ਰੁਪਏ ਦਾ ਜੀ।
ਸਾਢੇ ਛੱਬੀ ਹਜ਼ਾਰ ਦਾ ਸਿਰਫ? ਇਹ ਤਾਂ ਆਮ ਬਾਜ਼ਾਰ ਦੇ ਵਿੱਚ ਇਹਦਾ ਰੇਟ ਕੀ ਚੱਲਦਾ ਹੋਊ ਘੱਟੋ ਘੱਟ?
ਪਚਵੰਜਾ ਹਜ਼ਾਰ ਪਲੱਸ ਹੋਊਗਾ ਵੀਰੇ।
ਪਚਵੰਜਾ ਹਜ਼ਾਰ ਪਲੱਸ ਰੇਟ ਚੱਲਦਾ ਬਾਈ ਦੋ ਟਨ ਦੇ ਏਸੀ ਦੇ ਲੋਇਡ ਦਾ। ਇਹ ਤੁਹਾਨੂੰ ਛੱਬੀ ਹਜ਼ਾਰ ਦਾ ਹਨਾ? ਛੱਬੀ ਦਾ ਕਿ ਸਾਢੇ ਛੱਬੀ? ਸਾਢੇ ਛੱਬੀ ਹਜ਼ਾਰ ਦਾ ਤੁਹਾਨੂੰ ਇਹ ਏਸੀ ਮਿਲ ਜੂਗਾ ਬਾਈ ਦੋ ਟਨ ਦਾ ਲੋਇਡ ਦਾ। ਇਹ ਕਿੰਨੇ ਸਟਾਰ ਆ? ਤਿੰਨ ਸਟਾਰ ਆ। ਤਿੰਨ ਸਟਾਰ ਏਸੀ ਮਿਲ ਜੂਗਾ ਬਾਈ।
ਚੈੱਕ, ਪੰਜ ਸਟਾਰ ਵੀ ਪਏ, ਪੰਜ ਸਟਾਰ ਸਾਰੇ ਮਿਲਣਗੇ।
ਸਾਰੇ ਮਿਲ ਜਾਣਗੇ?
ਸਾਰੇ, ਮੈਂ ਤਿੰਨ ਸਟਾਰ, ਪੰਜ ਸਟਾਰ ਸਾਰੇ ਮਿਲ ਜਾਣਗੇ।
ਤਿੰਨ ਸਟਾਰ, ਪੰਜ ਸਟਾਰ, ਜਿਹੜਾ ਚਾਰ ਸਟਾਰ, ਜਿਹੜਾ ਮਰਜ਼ੀ ਏਸੀ ਤੁਹਾਨੂੰ ਚਾਹੀਦਾ, ਹਰੇਕ ਤਰ੍ਹਾਂ ਦਾ ਏਸੀ ਮਿੱਤਰੋ ਤੁਹਾਨੂੰ ਇੱਥੋਂ ਮਿਲ ਜਾਣਾ। ਤੇ ਮਾੜੀ ਲੋਕੇਸ਼ਨ ਕੀ ਹੈ ਬਾਈ ਆਪਣੀ?
ਲੋਕੇਸ਼ਨ ਹੈਗੀ ਪਿੰਡ ਰੌਲੀ ਵੀਰੇ।
ਪਿੰਡ ਰੌਲੀ, ਪਿੰਡ ਰੌਲੀ, ਜ਼ਿਲ੍ਹਾ ਮੋਗਾ, ਮੋਗੇ ਦੇ ਬਿਲਕੁਲ ਨਾਲ ਪਿੰਡ ਆ ਬਾਈ ਰੌਲੀ। ਤੇ।
ਇਸ ਪਿੰਡ ਦੇ ਵਿੱਚ ਬਾਈ ਹੋਰੀ ਘਰੇ ਹੀ ਕੰਮ ਕਰਦੇ ਨੇ, ਘਰੇ ਹੀ ਆ।
ਆਪਣਾ ਵੀਰੇ।
ਬਾਕੀ ਰਿਪੇਅਰ ਦਾ ਕੰਮ ਵੀ ਆਪਣਾ?
ਰਿਪੇਅਰ ਦਾ ਕੰਮ ਵੀ ਵੀਰੇ।
ਏਸੀ ਰਿਪੇਅਰ ਦਾ ਕੰਮ ਵੀ ਵੀਰੇ ਹੁਣੀ ਕਰਦੇ ਆ ਬਾਈ। ਸੋ ਕੰਟੈਕਟ ਨੰਬਰ ਆਪਾਂ ਬਾਈ ਦਾ ਬੋਲ ਦਿੰਨੇ ਆ ਬਾਈ, ਕਿਸੇ ਨੇ ਵੀ ਏਸੀ ਲੈਣਾ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਆ, ਲੋਕ ਵੱਡੇ ਵੱਡੇ ਸ਼ੋਰੂਮਾਂ 'ਚ ਭੱਜਣਗੇ ਏਸੀ ਲੈਣ ਖਾਤਰ। ਮੈਂ ਕਹਿੰਦਾ ਤੁਸੀਂ ਬਾਈ ਦੇ ਕੋਲੋਂ ਆਓ, ਉਹੀ ਏਸੀ ਤੁਹਾਨੂੰ ਅੱਧ ਰੇਟ ਦੇ ਵਿੱਚ ਹੀ ਲਾ ਲਓ ਤੁਸੀਂ, ਅੱਧ ਰੇਟ 'ਚ ਹੀ ਮਿਲ ਜਾਣਾ। ਜਿਹੜਾ ਚਾਲੀ ਦਾ ਮਿਲਦਾ ਉਹ ਬਾਈ ਤੇਈ ਦਾ ਇੱਥੇ ਤੁਹਾਨੂੰ ਮਿਲ ਜਾਣਾ। ਤੇ ਤਕਰੀਬਨ ਸਾਰੀਆਂ ਤਕੜੀਆਂ ਤਕੜੀਆਂ ਕੰਪਨੀਆਂ ਦੇ ਏਸੀ ਬਾਈ ਉਹਨਾਂ ਦੇ ਕੋਲੇ ਪਏ ਆ। ਬਾਈ ਮਾੜਾ ਜਿਹਾ ਕੈਮਰਾ ਮਾਰ ਦਿਓ, ਇੰਨਾ ਮਾਲ ਇਹਨਾਂ ਦੇ ਕੋਲੇ ਪਿਆ। ਬਾਈ ਕਿੰਨਾ ਕੁ ਮਾਲ ਆਉਂਦਾ ਇੱਕ ਵਾਰ ਤੁਹਾਡੇ ਕੋਲ?
ਇੱਕ ਵਾਰ ਚ ਆਪਣੇ ਸੌ, ਸਵਾ ਸੌ ਪੀਸ, ਡੇਢ ਸੌ ਪੀਸ ਦੇ ਵਾਂਗੂ ਆਉਂਦਾ ਜੀ।
ਸੌ, ਸਵਾ ਸੌ, ਡੇਢ ਸੌ ਪੀਸ ਤੁਹਾਡੇ ਕੋਲੇ ਆਉਂਦਾ। ਇਹ ਵੇਚ ਕੇ ਤੋਂ ਬਾਅਦ ਫੇਰ ਦੁਬਾਰਾ ਆਉਂਦਾ?
ਬਸ ਜਦੋਂ ਬਾਈ ਯਾਰ ਕੰਪਨੀ ਦੇ ਵਿੱਚ ਜਦੋਂ ਸੀਜ਼ਨ ਆ ਜਾਂਦਾ, ਉਦੋਂ ਰੈਗੂਲਰ ਗੱਡੀਆਂ ਆਉਂਦੀਆਂ ਹੀ ਰਹਿੰਦੀਆਂ ਜੀ।
ਆਉਂਦੀਆਂ ਰਹਿੰਦੀਆਂ, ਠੀਕ ਆ।
ਆਉਂਦੀਆਂ ਰਹਿੰਦੀਆਂ, ਹਾਂਜੀ।
ਤੇ ਇਹ ਬਾਈ ਉਹਨਾਂ ਦੇ ਕੋਲੇ ਮਿਲਦੇ ਆ ਬਾਈ। ਸੋ ਕੰਟੈਕਟ ਨੰਬਰ ਬੋਲਿਓ ਵੀ ਮਾੜਾ ਜਿਹਾ।
ਸਤਾਨਵੇਂ ਅੱਠ ਗਿਆਰਾਂ ਪੰਦਰਾਂ ਨੌ ਪਚਾਸੀ।
ਲਓ ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ। ਕੰਟੈਕਟ ਨੰਬਰ ਆਪਾਂ ਬਾਈ ਦਾ ਦੇਤਾ, ਪਿੰਡ ਰੌਲੀ, ਜ਼ਿਲ੍ਹਾ ਮੋਗਾ। ਸੋ ਕਿਸੇ ਵੀ ਤਰ੍ਹਾਂ ਦੇ ਏਸੀ ਲੈਣਾ ਬਾਈ ਉਹਨਾਂ ਨੂੰ ਫੋਨ ਕਰ ਲਿਓ। ਤੇ ਬਾਈ ਹੋਰੀ ਪਿੰਡ ਹੀ ਹੁੰਦੇ ਬਾਈ, ਪਿੰਡ ਹੀ ਮਿਲ ਲਓਗੇ?
ਪਿੰਡ ਹੀ ਹੁੰਦੇ।
ਪਿੰਡ ਹੀ ਬਾਈ ਉਹਨਾਂ ਦੀ ਅ, ਘਰ ਦੇ ਸਾਹਮਣੇ ਹੀ ਬਾਈ ਦੀ ਦੁਕਾਨ ਆ। ਸੋ ਇੱਥੇ ਮਿਲ ਸਕਦੇ ਹੋ ਬਾਈ ਨੂੰ। ਧੰਨਵਾਦ, thank you.